जाए दा उठ जा आजा बच्चो आजा आजा वो सही था कोई बात नहीं लो करदा मैडम की ओक्का पिने लो ओक्का पिने लो तो सुबह वाला कर दे देख ओकर ने कुछ खिठे है

ਇਹ ਕਿਦਾ ਅੰਦਰੋਂ ਵੀ ਏਸੀ ਦੇ ਉੱਤੇ ਟੱਕੜ ਕੇ ਦੇਖ। ਆ ਪਰਦੇ ਦੇ ਨਹੀਂ ਆ ਕੋਈ ਨਹੀਂ ਲੇਟ ਰੋ। ਇਹਨਾਂ ਜਿਵੇਂ ਪਾਇਆ ਹੁੰਦਾ ਹੈ ਨਾ। ਨਾ ਗੇਂਦ ਵੀ ਕਿਹੜਾ। ਆ ਲੈ ਅੰਦਰ ਜਾ ਰਹੇ ਸੀ ਅਸਟਾਲ। ਠੀਕ ਹੈ। ਅੱਗੇ ਭਰ ਦੇ ਨਾਮ ਜਾ ਰਹੇ ਸੀ ਅਸਟਾਲ। ਉਹ ਅਮਨ ਅਮਨ ਦਾ ਜੀ ਲਿਆ ਹਾਂ ਉਹ ਚੇਨ ਦੇ ਜਿਹੜਾ ਘਰ ਹੈ ਕਿੱਥੇ ਦਾ ਬੜਾ ਮਹਾਨ ਉਹ ਤੋਂ ਦੋ ਇਹਦੇ ਨਾਲ ਬਸ ਇਹ ਆਉਂ ਗਿਆ ਕੰਪਨੀ ਤੋਂ ਸਾਂਝ ਕੀਤੀ ਹੈ ਇਹਨਾਂ ਦਾ ਫਾਸਾ ਉਹ ਕਿਹਦੇ ਹੋ ਗਏ ਅਮਨ ਕੰਡਾ ਕੰਪਿਊਟਰ ਕੰਡਾ ਹੈ ਹਾਗੀ ਇਹ ਕੀਦਾ ਫੜੋ ਇਹਨੂੰ ਕੀਦਾ ਇਹ ਮਾਰਾ ਮਕਸਦ ਤੇ ਲੱਗੇ ਚਲੀਏ ਆ ਲੈ ਉਹਨੂੰ ਚੱਕ ਲਿਆ ਮੋਰੇ ਨੂੰ ਸੁਭਾਨ ਪੂਰੀ ਲੈ ਆਣੇ ਨੂੰ ਤਾਂ ਫਿਕਰ ਨਹੀਂ ਹੈ ਉਹਨੂੰ ਲਿਆ ਦੋਨੂੰ ਹੀ ਚੱਕ ਲੈ ਤੋਨੂੰ ਮਾਵਾਂ ਤੀਆਂ ਹਰਮੇਸ਼ ਨੂੰ ਸਮਾਈ ਜਾਂਦਾ ਬਹੁਤ ਉਹ ਕਾਰਨ ਉਹ ਮੈਂ ਮੂੰਹ ਦੇ ਦੇ ਮਾਨਜੋਕ ਡੀਆਈਜੀ ਪਟਿਆਲਾ ਰੇਂਜ ਮਾਨਜੋਕ ਐਸਐਸਪੀ ਪਟਿਆਲਾ ਜਿਨ੍ਹਾਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅੱਜ ਪੂਰੇ ਪਟਿਆਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਚੱਲ ਰਿਹਾ ਉਸ ਲੜੀ ਦੇ ਵਿੱਚ ਅਸੀਂ ਅੱਜ ਨਾਬੇ ਦੇ ਵਿੱਚ ਵੀ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਸੋ ਆਪਰੇਸ਼ਨ ਚੱਲ ਰਿਹਾ ਆ ਚ ਨਾਬੇ ਦੇ ਵਿੱਚ ਵੀ ਵਕ ਵਕ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚੱਲੂਗਾ ਜੀ ਠੀਕ ਹੀ ਬਰੰਦ ਹੋਏਗਾ ਜੀ ਅ ਅੱਜ ਜਿਹੜਾ ਸਰਚ ਚੱਲ ਰਹੀ ਆ ਜੀ ਬਾਅਦ ਲਾਸਟ ਦੇ ਵਿੱਚ ਤੁਹਾਨੂੰ ਅੱਜ ਬ੍ਰੀਫ ਕੀਤਾ ਜਾਊਗਾ ਕਿ ਸਾਨੂੰ ਕੀ ਕੀ ਸਰਚ ਦੇ ਦੌਰਾਨ ਜਿਹੜਾ ਮਿਲਿਆ ਕਿਹੜੇ ਕਿਹੜੇ ਮੌਕੇ ਦੇ ਜਿਹੜੇ ਹੈਗਾ ਜਿਵੇਂ ਨਸ਼ਾ ਵੇਚਦੇ ਨੇ ਕੰਡੇ ਵੀ ਦੋ ਬਰਾਮਦ ਹੋਏ ਨੇ ਤੇ ਹੋਰ ਵੀ ਚੀਜ਼ਾਂ ਹਾਂਜੀ ਆ ਸਰਚ ਅੱਜ ਐਕਚੁਅਲੀ ਚੱਲੀ ਰਹੀ ਆ ਤੇ ਕੁਝ ਜਿਹੜੇ ਆ ਦੋ ਤਿੰਨ ਜਿਹੜੇ ਸਾਨੂੰ ਕੰਡੇ ਜਿਹੜੇ ਆ ਉਹ ਬਰਾਮਦ ਹੋਏ ਆ ਇੱਕ ਲੜਕਾ ਵੀ ਜਿਹੜਾ ਛੱਤ ਦੇ ਉੱਪਰ ਦੀ ਭੱਜ ਰਿਹਾ ਸੀ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਪਿੱਛੇ ਮੁਲਾਜ਼ਮ ਜਿਹੜੇ ਸੀ ਉਹਨਾਂ ਨੇ ਬੜੀ ਦਲੇਰੀ ਨਾਲ ਉਹਨੂੰ ਜਿਹੜਾ ਆ ਰਾਉਂਡ ਅਪ ਕੀਤਾ ਆ ਤੇ ਸਾਨੂੰ ਆ ਸਭ ਅਸੀਂ ਸ਼ਾਮ ਤੱਕ ਇਹ ਸਰਚ ਆਪਰੇਸ਼ਨ ਚਲਾਉਣਾ ਤਾਂ ਸਾਨੂੰ ਕੁਝ ਨਾ ਕੁਝ ਜ਼ਰੂਰ ਹੋਣਾ। ਕਿਹੜੇ ਕਿਹੜੀ ਏਰੀਆ ਦੇ ਵਿੱਚ ਕੀਤਾ ਜਾਊਗਾ? ਕਿਹੜੇ ਰਾਉਂਡ ਅਪ ਕਿੰਨੇ ਕੀਤਾ ਗਿਆ ਕੋਈ ਲੇਡੀਜ਼ ਵੀ ਹੈ ਹੋਰ ਵੀ ਆ ਅੱਜ ਜਿਹੜੀ ਇੱਕ ਲੇਡੀ ਨੂੰ ਅਸੀਂ ਆ ਰਾਉਂਡ ਅਪ ਕੀਤਾ ਕਬਜ਼ੇ ਚ ਲਿਆਇਆ ਪੁਸ਼ਕਿਸ਼ ਦੇ ਦੌਰਾਨ ਦੇਖਦੇ ਆ ਉਹਦੇ ਕੋਲ ਕੀ ਮਿਲਦਾ ਆ। ਐਕਚੁਅਲੀ ਜਿਹੜੀ ਇਹ ਪੰਜਾਬ ਸਰਕਾਰ ਨੇ ਮਹਿੰਮ ਚਲਾਈ ਹੋਈ ਆ ਪੰਜਾਬ ਸਰਕਾਰ ਦਾ ਆਮ ਆਨ ਚੁੱਕ ਸੀਐਮ ਪੰਜਾਬ ਦਾ ਸਿੱਧਾ ਸਿੱਧਾ ਮੈਸੇਜ ਇਹੀ ਆ ਸਾਰੇ ਪੰਜਾਬ ਨੂੰ ਕਿ ਪੰਜਾਬ ਨੂੰ ਜਿਹੜਾ ਨਸ਼ਾ ਫਰੀ ਬਣਾਉਣਾ ਆ ਤੇ ਮੈਂ ਵੀ ਆਪਣੇ ਨਾਪੇ ਦੇ ਨਿਵਾਸੀਆਂ ਨੂੰ ਕਹਿਣਾ ਚਾਹਨੀ ਆ ਕਿ ਜਿਹੜੇ ਵੀ ਇਸ ਕੰਮ ਦੇ ਇਸ ਧੰਦੇ ਦੇ ਵਿੱਚ ਹੈਗੇ ਆ ਆ ਬੰਦੇ ਦਾ ਪੁੱਤ ਬਣ ਕੇ ਇਸ ਕੰਮ ਨੂੰ ਛੱਡ ਦੇਣ ਨਹੀਂ ਤਾਂ ਫਿਰ ਸਾਡੇ ਐਸਐਚਓ ਕਤਵਾਲੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਉਹ ਪਿੱਛੇ ਜਿਹੇ ਭੈਜਨ ਤਾਂ ਛੱਡਦੇ ਨਹੀਂ ਹੁੰਦੇ ਤਾਂ ਇਸ ਕਰਕੇ ਆਪਣੇ ਆਪ ਹੀ ਇਸ ਤੰਦੇ ਨੂੰ ਛੱਡ ਦੇਣ ਤੇ ਕੋਈ ਚੰਗਾ ਕੰਮ ਜਿਹੜਾ ਅਪਣਾਉਣ। ਪਹਿਲਾਂ ਕਿਹਦੇ ਕਿਹਦੇ ਦੇ ਵਿੱਚ ਕੀਤਾ ਜਾ ਰਿਹਾ ਜੀ ਇਹ? ਹਾਂਜੀ। ਕਿਹੜੇ ਕਿਹੜੀ ਏਰੀਆ ਦੇ ਵਿੱਚ? ਆ ਫਿਲਹਾਲ ਤਾਂ ਸੀ ਇਹ ਨਹੀਂ ਦੱਸ ਸਕਦੇ ਕਿਹੜੇ ਕਿਹੜੇ ਚ ਕਰ ਰਹੇ ਹਾਂ ਪਰ ਅਸੀਂ ਹੁਣ ਇੱਕ ਕਲੋਨੀ ਹੈਗੀ ਆ ਲਾਹੌਰਾ ਗੇਟ ਹੈਗਾ। ਤੇ ਟੇਹਾ ਬਸਤੀ ਇੱਥੇ ਆਏ ਇੱਥੇ ਐਕਚੁਅਲੀ ਸਾਨੂੰ ਕਾਫੀ ਜਿਹੜੀਆਂ ਸੀ ਸ਼ਿਕਾਇਤਾਂ ਆ ਰਹੀਆਂ ਸੀ ਐਕਚੁਅਲੀ ਤੁਸੀਂ ਦੇਖਿਆ ਹੀ ਹੋਊਗਾ ਸੀ ਟਾਈਮ ਟੂ ਟਾਈਮ ਜਿਹੜਾ ਸਰਚ ਆਪਰੇਸ਼ਨ ਕਰ ਰਹੇ ਆ ਤੇ ਅਸੀਂ ਕਾਫੀ ਹੱਦ ਤੱਕ ਜਿਹੜੀ ਇਹਨਾਂ ਦੇ ਜਿਹੜੀ ਡਰੱਗਸ ਦੀ ਚੇਨ ਸੀ ਉਹ ਤੋੜ ਚੁੱਕੇ ਆ ਤੇ ਸਾਨੂੰ ਆਸ ਹੈ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਤੱਕ ਇਹਨਾਂ ਨੂੰ ਅਸੀਂ ਠੱਲ ਪਾ ਲਵਾਂਗੇ ਇਹਨਾਂ ਦੇ ਕਿੰਨੇ ਕਿੰਨੇ ਪਰਚੇ ਦਰਜ ਨਹੀਂ ਪਹਿਲਾਂ ਪਹਿਲਾਂ ਜੀ ਆ ਇਹਨਾਂ ਸਾਰਿਆਂ ਤੇ ਪਹਿਲਾਂ ਵੀ ਕਿਸੇ ਤੇ 8 ਪਰਚਾ ਕਿਤੇ 10 ਪਰਚਾ ਤੇ ਇਹ ਜੇਲ੍ਹਾਂ ਚ ਵੀ ਆਪਣਾ ਟਾਈਮ ਜਿਹੜਾ ਲਾ ਕੇ ਆ ਚੁੱਕਿਆ ਆ ਪਿੱਛੇ ਜੇ ਮੈਂ ਨਾਬੇ ਜੇਲ੍ਹ ਦੇ ਵਿੱਚ ਗਈ ਸੀ ਰਾਂਚ ਸਰਚ ਕਰਨ ਵਾਸਤੇ ਉੱਥੋਂ ਜਿਹੜੇ ਇਥੋਂ ਦੇ ਹੀ ਬੰਦੇ ਫੜ ਕੇ ਉੱਥੇ ਬਿਠਾਏ ਹੋਏ ਆ ਉਹ ਸਾਨੂੰ ਰਕੈਸਟਾਂ ਕਰ ਰਹੇ ਸੀ ਮੈਡਮ ਅਸੀਂ ਇਹ ਕੰਮ ਛੱਡਣਾ ਚਾਹੁੰਦੇ ਆ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਆ ਮਿਹਨਤ ਕਰਕੇ ਆਪਣਾ ਜਿਹੜਾ ਆ ਪਰਿਵਾਰ ਨੂੰ ਜਿਹੜਾ ਪਾਲਣਾ ਚਾਹੁੰਦੇ ਆ ਤਾਂ ਮੈਨੂੰ ਲੱਗਦਾ ਵੀ ਆਨ ਆਲ ਇਹ ਟਾਈਮ ਦੇ ਵਿੱਚ ਜਿਹੜੇ ਸਤੰਦੇ ਦੇ ਵਿੱਚ ਹੈਗੇ ਆਪਣੇ ਆਪ ਪਿੱਛੇ ਹਟ ਜਾਣਗੇ ਕਿ ਸਰਕਾਰ ਤਾਂ ਇਸ ਨਸ਼ੇ ਵਰਗੀ ਬਿਮਾਰੀ ਤੋਂ ਪਿੱਛੇ ਨਹੀਂ ਹਟ ਰਹੀ ਉਹ ਜ਼ਰੂਰ ਚਾਹਦੀ ਆ ਆਪਣਾ ਸਾਡਾ ਪੰਜਾਬ ਜਿਹੜਾ ਆ ਡਰੱਗ ਫ੍ਰੀ ਹੋਵੇ ਬੰਦੇ ਤਾਂ ਹੈਗੇ ਸੀ ਉਹਨਾਂ ਲੇਡੀਜ਼ ਵੀ ਇਸ ਵਿੱਚ ਕਾਫੀ ਸ਼ਮੂਲੀਅਤ ਆ ਲੇਡੀਜ਼ ਦੀ ਅੱਜ ਤੋਂ 7-8 ਮਹੀਨੇ ਪਹਿਲਾਂ ਇੱਥੇ ਨਾਬੇ ਦੇ ਵਿੱਚ ਕਾਫੀ ਦੇਖਣ ਨੂੰ ਮਿਲਦਾ ਸੀ ਪਰ ਹੁਣ ਕਾਫੀ ਚੇਨ ਜਿਹੜੀ ਅਸੀਂ ਤੋੜ ਚੁੱਕੇ ਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਕਾਦੁੱਕਾ ਬੰਦੇ ਰਹਿ ਗਿਆ ਉਹ ਵੀ ਅਸੀਂ ਰਾਉਂਡ ਅਪ ਕਰ ਲਾਂਗੇ ਥੈਂਕ ਯੂ ਥੈਂਕ ਯੂ ਆਉਂਦੇ ਆਓ ਆਉਂਦੇ ਆਓ ਮੇਰਾ ਕੋ ਮਤਲਬ ਬਿਲਕੁਲ ਆਉਂਦੀ ਕਰਨਾ ਦੁਕਾਨ ਤੇ ਲਾਓ ਕਿਸੇ ਨੂੰ ਕੱਲ ਹੀ ਤੱਕ ਪਹੁੰਚੇ ਗਏ ਸਾਂ